ਜਦੋਂ ਦੁਸਹਿਰੇ ਦੀ ਗੱਲ ਆਉਂਦੀ ਹੈ ਤਾਂ ਲੁਧਿਆਣਾ ਦਾ ਕਸਬਾ ਪੈਲ ਚਰਚਾ ਵਿੱਚ ਰਹਿੰਦਾ, ਕਿਉਂਕਿ ਇਸ ਕਸਬੇ ਦੇ ਵਿੱਚ ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਰਾਤਨ ਮੰਦਿਰ ਬਣਿਆ, ਉੱਥੇ ਮਹਾਤਮਾ ਰਾਵਣ ਜੀ ਦਾ ਇੱਕ ਵਿਸ਼ਾਲ ਮੂਰਤੀ ਬਣੀ ਹੈ। 1835 ਦੱਸਦੇ ਨੇ ਵੀ 1835 ਦੀਆਂ ਇਹ ਪ੍ਰਭੂ ਸ਼੍ਰੀ ਰਾਮ ਜੀ ਦਾ ਪਰਿਵਾਰ ਜਿਹੜਾ ਇੱਥੇ ਉਹਨਾਂ ਦੀ ਮੂਰਤੀ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਸਨ। ਕਦੋਂ ਮੰਦਿਰ ਬਣਾਇਆ ਗਿਆ ਸੀ? ਮੰਦਿਰ ਬਣਾਉਣ ਪਿੱਛੇ ਦਾ ਕਾਰਨ ਕੀ ਹੈ?
ਮੰਦਿਰ ਦੇ ਦੇਖੋ ਜੀ, ਮੰਦਿਰ 1835 ਚ ਬਣਾਇਆ ਸੀ।
ਜੀ।
ਸਾਡੇ ਫੋਰ ਫਾਦਰ ਸੀ।
ਜੀ।
ਉਹਨਾਂ ਦੇ ਔਲਾਦ ਨਹੀਂ ਸੀ ਹੈ।
ਜੀ।
ਉਹਨਾਂ ਨੇ ਜੰਗਲਾਂ 'ਚ ਚਲੇ ਗਏ, ਉਹਨਾਂ ਨੂੰ ਬਖਸ਼ਿਸ਼ ਹੋ ਗਈ।
ਤੁਸੀਂ ਪਟਿਆਲੇ ਤੋਂ ਜਾਂ ਹੋਰ ਪਰਿਵਾਰ ਤੁਹਾਡੇ ਵੱਖ-ਵੱਖ ਸਥਾਨਾਂ ਤੇ ਰਹਿੰਦੇ ਨੇ, ਪੈਲ ਹਲਕੇ ਵਿੱਚ ਹੀ ਮੰਦਿਰ ਬਣਾਇਆ ਗਿਆ ਜੀ?
ਪੈਲ ਦੇ ਅਗਲੇ ਜੀ, ਸਾਡੇ ਫੋਰ ਫਾਦਰ ਹੀ ਪੈਲ ਦੇ ਸੀ।
ਠੀਕ ਹੈ ਜੀ।
ਹਾਂਜੀ ਹਾਂ, ਸਾਡੇ ਉਹਨਾਂ ਦਾ ਜਨਮ ਹੀ ਇੱਥੇ ਹੋਇਆ, ਹਕੀਮਤ ਕਰਦੇ ਰਹੇ। ਅਸੀਂ ਆਪਣਾ ਤੀਰਥ ਯਾਤਰਾ ਪ੍ਰਭੂ ਰਾਮ ਮੰਦਿਰ ਲਈ ਬਣਾਇਆ ਦਾ, ਹੋਰ ਕਿਤੇ ਸਾਨੂੰ ਜਾਣ ਦੀ ਲੋੜ ਨਹੀਂ। ਸਾਡਾ ਜਿੰਨਾ ਵੀ ਪਰਿਵਾਰ ਹੈ, ਦੂਬੇ ਪਰਿਵਾਰ, ਉਹ ਸਾਰੇ ਦਾ ਸਾਰਾ ਕੋਈ ਛੁੱਟੀ ਲੈ ਕੇ, ਕੋਈ ਕਿੱਸਾ ਲੈ ਕੇ, ਸਾਰੇ ਦੇ ਸਾਰੇ ਇੱਥੇ ਹਾਂਜੀ ਹਾਂਜੀ।
ਆਉਂਦੇ 10 ਦਿਨ ਇੱਥੇ ਆਉਂਦੇ ਜਾਂਦੇ ਰਹਿੰਦੇ?
ਰਾਮ ਜੀ ਦੇ ਮੰਦਿਰ 'ਚ ਵੀ ਆਉਂਦੇ ਨੇ ਔਰ ਉਹ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਆ ਕੇ ਆਪਣੀ ਸ਼ਰਧਾ ਨਾਲ ਇੱਥੇ ਮੱਥਾ ਟੇਕਦੇ ਨੇ। ਉਹਨਾਂ ਦੀ ਮਨੋਕਾਮਨਾ ਜ਼ਰੂਰ ਰਾਮ ਜੀ, ਸ਼ਿਵ ਭੋਲੇਨਾਥ ਜੀ ਕਰਦੇ ਨੇ।
Ramza'n ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ Dhunna. ਜਿਵੇਂ ਕਿ ਸਭ ਨੂੰ ਪਤਾ ਹੈ, ਨਵਰਾਤਰਿਆਂ ਦੇ ਪਵਿੱਤਰ ਦਿਹਾੜੇ ਚੱਲ ਰਹੇ ਨੇ ਤੇ 12 ਤਰੀਕ ਨੂੰ ਦੁਸਹਿਰਾ ਮਨਾਇਆ ਜਾ ਰਿਹਾ ਹੈ। ਜਦੋਂ ਦੁਸਹਿਰੇ ਦੀ ਗੱਲ ਆਉਂਦੀ ਹੈ ਤਾਂ ਲੁਧਿਆਣਾ ਦਾ ਕਸਬਾ ਪੈਲ ਚਰਚਾ ਵਿੱਚ ਰਹਿੰਦਾ, ਕਿਉਂਕਿ ਇਸ ਕਸਬੇ ਦੇ ਵਿੱਚ ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਰਾਤਨ ਮੰਦਿਰ ਬਣਿਆ, ਉੱਥੇ ਮਹਾਤਮਾ ਰਾਵਣ ਜੀ ਦਾ ਇੱਕ ਵਿਸ਼ਾਲ ਮੂਰਤੀ ਬਣੀ ਹੈ, ਜਿੱਥੇ ਦੁਸਹਿਰੇ ਵਾਲੇ ਦਿਨ ਖਾਸ ਤੌਰ ਤੇ ਪੂਜਾ ਹੁੰਦੀ ਹੈ। ਪਹਿਲਾਂ ਸਵੇਰ ਦੇ ਟਾਈਮ ਪ੍ਰਭੂ ਸ਼੍ਰੀ ਰਾਮ ਜੀ ਦੀ ਪੂਜਾ ਹੁੰਦੀ ਹੈ ਤੇ ਸ਼ਾਮ ਨੂੰ ਮਹਾਤਮਾ ਰਾਵਣ ਜੀ ਦੀ ਪੂਜਾ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਪਟਿਆਲੇ ਦੇ ਦੂਬੇ ਫੈਮਿਲੀ 10 ਦਿਨ ਆ ਕੇ ਇਸ ਮੰਦਿਰ ਦੀ ਸੇਵਾ ਸੰਭਾਲ ਕਰਦੀ ਹੈ ਤੇ 10ਵੇਂ ਦਿਨ ਜੋ ਪ੍ਰੋਗਰਾਮ ਉਲੀਕਿਆ ਜਾਂਦਾ, ਸਾਰੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਪ੍ਰਭੂ ਸ਼੍ਰੀ ਰਾਮ ਜੀ ਦੇ, ਫਿਰ ਦੂਬੇ ਪਰਿਵਾਰ ਦੇ ਜਿਹੜੇ ਮੁਖੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਸਾਰੀ ਜੋ ਇਤਿਹਾਸ ਹੈਗਾ ਉਹਨਾਂ ਤੇ ਚਾਨਣਾ ਪਾਵਾਂਗੇ। ਤਾਂ ਇਹ ਪੁਰਾਤਨ ਮੰਦਿਰ ਹੈ ਪ੍ਰਭੂ ਸ਼੍ਰੀ ਰਾਮ ਜੀ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਉਹ ਉਸ ਸਮੇਂ ਦੀਆਂ 1835 ਦੱਸਦੇ ਨੇ ਵੀ 1835 ਦੀਆਂ ਇਹ ਪ੍ਰਭੂ ਸ਼੍ਰੀ ਰਾਮ ਜੀ ਦਾ ਪਰਿਵਾਰ ਜਿਹੜਾ ਇੱਥੇ ਉਹਨਾਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਸਨ। ਤਾਂ ਬਾਹਰ ਜੇ ਨਿਕਲਾਂਗੇ ਮੰਦਿਰ ਤੋਂ, ਥੋੜ੍ਹਾ ਜਿਹਾ ਮੰਦਿਰ ਤੋਂ ਬਾਹਰ ਨਿਕਲ ਕੇ ਮਹਾਤਮਾ ਰਾਵਣ ਦੀ ਵੱਡੀ ਵਿਸ਼ਾਲ ਮੂਰਤੀ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ, ਹਨੂਮਾਨ ਜੀ ਦਾ ਮੰਦਿਰ ਵੀ ਇੱਥੇ ਮੂਰਤੀ ਜਿਹੜੀ ਆ ਉਹ ਵੀ ਉਸ ਸਮੇਂ ਸਥਾਪਿਤ ਕੀਤੀ ਗਈ ਸੀ। ਤਾਂ ਉਹ ਤੁਹਾਨੂੰ ਹਨੂਮਾਨ ਜੀ ਦੀ ਮੂਰਤੀ ਵੀ ਦਿਖਾਉਂਦੇ ਆ ਤੇ ਮਹਾਤਮਾ ਰਾਵਣ ਦੇ ਵਿਸ਼ਾਲ ਬੁੱਤ ਕੋਲ ਲੈ ਕੇ ਚੱਲਦੇ ਹਾਂ। ਤਾਂ ਜਿਵੇਂ ਪ੍ਰਭੂ ਸ਼੍ਰੀ ਰਾਮ ਜੀ ਦੀ ਉਸ ਸਮੇਂ ਦੀ 1835 ਵੇਲੇ ਦੀ ਸਥਾਪਿਤ ਮੂਰਤੀ ਹੈ, ਤੁਹਾਨੂੰ ਦਰਸ਼ਨ ਕਰਾਏ ਨੇ, ਉਸੇ ਤਰੀਕੇ ਇੱਥੇ ਹਨੂਮਾਨ ਜੀ ਦੀ ਮੂਰਤੀ ਜਿਹੜੀ ਇੱਥੇ ਸਥਾਪਿਤ ਹੈ, ਜਿੱਥੇ ਸੰਧੂਰ ਚੜ੍ਹਦਾ, ਲੋਕ ਸ਼ਰਧਾ ਪੂਰਵਕ ਇੱਥੇ ਆ ਕੇ ਸੰਧੂਰ ਚੜਾਉਂਦੇ ਨੇ। ਤੇ ਆਓ ਤੁਹਾਨੂੰ ਅਸੀਂ ਹੁਣ ਲੈ ਕੇ ਚੱਲਦੇ ਹਾਂ ਮਹਾਤਮਾ ਰਾਵਣ ਦੇ ਵੱਡੇ ਵਿਸ਼ਾਲ ਮੂਰਤੀ ਕੋਲੇ। ਇੱਕ ਮੂਰਤੀ ਸਥਾਪਿਤ ਕੀਤੀ ਗਈ ਹੈ। ਦੂਬੇ ਪਰਿਵਾਰ ਇੱਥੇ ਕਿਉਂ ਸੇਵਾ ਕਰਦਾ ਹੈ, ਕੀ ਕਾਰਨ ਹੈ ਉਹਦੇ ਪਿੱਛੇ, ਸਾਰੀ ਚਰਚਾ ਕਰਾਂਗੇ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੈਲ ਦਾ ਛੋਟਾ ਜਿਹਾ ਕਸਬਾ ਹੈ, ਜਿੱਥੇ ਮਹਾਤਮਾ ਰਾਵਣ ਦਾ ਬੁੱਤ ਜਿਹੜਾ ਇੱਥੇ ਸਥਾਪਿਤ ਕੀਤਾ ਗਿਆ। ਖਾਸ ਤੌਰ ਤੇ ਪੂਜਾ ਵੀ ਕੀਤੀ ਜਾਂਦੀ ਹੈ ਦੁਸਹਿਰੇ ਵਾਲੇ ਦਿਨ। ਕੀ ਕੀ ਕਾਰਜ ਇੱਥੇ ਕੀਤੇ ਜਾਂਦੇ ਨੇ ਦੁਸਹਿਰੇ ਵਾਲੇ ਦਿਨ ਜਾਂ ਨਵਰਾਤਰਿਆਂ ਦੇ ਵਿੱਚ, ਤਾਂ ਸਾਰੀ ਗੱਲਬਾਤ ਕਰਾਂਗੇ। ਦੂਬੇ ਪਰਿਵਾਰ ਦੇ ਜਿਹੜੇ ਮੁਖੀ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਾਂਗੇ ਉਹਨਾਂ ਨਾਲ। ਸਰਦਾਰ ਮਨਜੀਤ ਸਿੰਘ ਨੇ ਨਾਲ ਨਾਲ, ਗੈਰੀ ਵੀਰ ਇੱਥੇ ਨਾਲ ਹੈ ਤੇ ਗੱਲਬਾਤ ਕਰਾਂਗੇ ਦੂਬੇ ਸਾਹਿਬ ਨਾਲ। ਦੂਬੇ ਸਾਹਿਬ, ਕੀ ਨਾਮ ਪੂਰਾ ਸਰ, ਪੂਰਾ ਨਾਮ ਕੀ ਤੁਹਾਡਾ ਜੀ?
ਹੈ ਜੀ?
ਪੂਰਾ ਨਾਮ ਸਰ ਕੀ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਅਖਿਲ ਪ੍ਰਕਾਸ਼ ਦੂਬੇ।
ਦੂਬੇ ਸਾਹਿਬ, ਬੜੀ ਚਰਚਾ ਹੁੰਦੀ ਹੈ ਮੰਦਿਰ ਦੀ ਜਦੋਂ ਦੁਸਹਿਰੇ ਵਾਲੇ ਦਿਨ ਆਉਂਦੇ ਨੇ, ਪੈਲ ਹਲਕੇ ਦੀ ਖਾਸ ਤੌਰ ਤੇ ਚਰਚਾ ਹੁੰਦੀ ਹੈ। ਕਦੋਂ ਮੰਦਿਰ ਬਣਾਇਆ ਗਿਆ ਸੀ, ਮੰਦਿਰ ਬਣਾਉਣ ਪਿੱਛੇ ਦਾ ਕਾਰਨ ਕੀ ਹੈ?
ਮੰਦਿਰ ਦੇ ਦੇਖੋ ਜੀ, ਮੰਦਿਰ 1835 ਚ ਬਣਾਇਆ ਸੀ।
ਜੀ।
ਸਾਡੇ ਫੋਰ ਫਾਦਰ ਸੀ।
ਜੀ।
ਉਹਨਾਂ ਦੇ ਔਲਾਦ ਨਹੀਂ ਸੀ ਹੈ।
ਜੀ।
ਉਹਨਾਂ ਨੇ ਜੰਗਲਾਂ 'ਚ ਚਲੇ ਗਏ, ਉਹਨਾਂ ਨੂੰ ਬਖਸ਼ਿਸ਼ ਹੋ ਗਈ।
ਜੀ।
ਪਰਮਾਤਮਾ ਦੇ ਪ੍ਰਭੂ ਰਾਮ ਦੇ ਰੂਪ 'ਚ ਮਾਤਾ ਜੀ ਨੇ ਆਸ਼ੀਰਵਾਦ ਦਿੱਤਾ ਕਿ ਨਾ ਵੀ ਇੱਕ ਨਹੀਂ, ਦੋ ਨਹੀਂ, ਤੇਰੇ ਤਾਂ ਭਗਤਾ ਚਾਰ ਲੜਕੇ ਹੋਣਗੇ। ਔਰ ਜਾ ਕੇ ਰਾਮ ਮੰਦਿਰ ਬਣਵਾ, ਪ੍ਰਭੂ ਦਾ ਨਾਮ ਲੈ, ਰਾਮ ਲੀਲਾ ਕਰ।
ਜੀ।
ਤੇਰੇ ਦੁਸਹਿਰੇ ਵਾਲੇ ਦਿਨ ਹੀ ਤੈਨੂੰ ਖੁਸ਼ਖਬਰੀ ਸੁਣੀ ਜਾਊਗੀ।
ਜੀ ਜੀ, ਮਤਲਬ ਕਿ ਉਸ ਸਮੇਂ ਦੇ ਮਹਾਤਮਾ ਵੱਲੋਂ ਕੀਤੀ ਜਿਹੜੀ ਭਵਿੱਖਬਾਣੀ ਸੀ, ਉਹ ਸੱਚ ਸਾਬਤ ਹੋਈ ਹੈ।
ਉਹ ਸੱਚ ਸਾਬਤ ਹੋਈ ਹੈ ਜੀ। ਔਰ ਸਾਡੇ ਜਿਹੜੇ ਫੋਰ ਫਾਦਰ ਸੀ, ਚਾਰ ਭਰਾ ਸੀ।
ਓਕੇ।
ਹਾਂਜੀ, ਹਾਂਜੀ।
ਜੀ, ਤੇ ਚਾਰਾਂ ਦੇ ਫਿਰ ਔਲਾਦ ਹੋਈ ਉਸੇ ਤਰੀਕੇ?
ਚਾਰਾਂ ਦੇ ਔਲਾਦ ਹੈ ਜੀ, ਉਹੀ ਅਸੀਂ ਸਾਰਾ ਪਾਰਟੀਸਪੇਟ ਕਰਦੇ ਹਾਂ। ਸਾਰੇ ਆਉਂਦੇ ਨੇ ਇੱਥੇ ਰਾਮਲੀਲਾ ਤੇ ਦੁਸਹਿਰੇ ਤੇ ਅਸੀਂ ਸਾਰਾ ਇਕੱਠੇ ਮਿਲ ਕੇ ਸਾਰਾ ਮਨਾਉਂਦੇ ਹਾਂ।
ਜੀ। ਦੱਸਿਆ ਜਾ ਰਿਹਾ ਕਿ ਦੁਸਹਿਰੇ ਦੇ ਦਿਨਾਂ ਦੇ ਵਿੱਚ ਹੀ ਤੁਹਾਡੇ ਪਰਿਵਾਰ ਦੇ ਵਿੱਚ ਬੱਚਾ ਜਨਮ ਲੈਂਦਾ।
ਹਾਂਜੀ, ਹਾਂਜੀ। ਖਾਸ ਤੌਰ ਤੇ ਸਾਡੇ ਜਿੰਨੇ ਵੀ ਜਨਮ ਬੱਚਿਆਂ ਦੇ ਹੋਏ ਨੇ, ਉਹ ਐਕਚੁਅਲੀ ਦੁਸਹਿਰੇ ਵਾਲੇ ਦਿਨ ਨਰਾਤਿਆਂ 'ਚ ਹੀ ਹੋਏ ਨੇ ਜੀ।
ਜੀ।
ਮੇਰਾ ਵੀ ਜਨਮ ਨਰਾਤਿਆਂ 'ਚ ਹੀ ਹੋਇਆ ਤਾ ਜੀ।
ਨਰਾਤਿਆਂ 'ਚ ਹੋਇਆ।
ਆ ਹੁਣ ਵੀ 12 ਅਕਤੂਬਰ ਆ ਰਿਹਾ 2024, ਤੇ ਮੇਰਾ 1954 ਦਾ ਜਨਮ ਹੈ ਜੀ।
ਜੀ, ਜਿਵੇਂ ਅਸੀਂ ਮੰਦਿਰ 'ਚ ਦੇਖ ਕੇ ਆਏ ਹਾਂ, ਬਹੁਤ ਪੁਰਾਣੀਆਂ ਮੂਰਤੀਆਂ ਨੇ, ਉਸ ਸਮੇਂ ਦੀਆਂ ਮੂਰਤੀਆਂ ਸਥਾਪਿਤ ਜਿਹੜੀਆਂ ਕੀਤੀਆਂ ਉਹੀ ਨੇ ਜਾਂ ਉਸ ਤੋਂ ਬਾਅਦ ਚੇਂਜ ਕੀਤੀਆਂ?
ਨਾ ਜੀ ਨਾ, ਪੁਰਾਣੀਆਂ ਮੂਰਤੀਆਂ ਨੇ ਉਹਨਾਂ ਤੋਂ ਠੀਕ ਹੈ ਕਿ ਥੋੜ੍ਹਾ ਬਹੁਤਾ ਜਿੱਦਾਂ ਪੁਰਾਣੀਆਂ ਹੋ ਜਾਂਦੀਆਂ ਨੇ, ਉਹਨਾਂ ਦਾ ਰੈਨੋਵੇਸ਼ਨ ਕਰਵਾਇਆ, ਉਹ ਅਸੀਂ ਕਰਵਾਇਆ।
ਚੇਂਜ ਨਹੀਂ ਕੀਤੀਆਂ।
ਹਾਂ ਜੀ, ਹਾਂ, ਉਹੀ ਹੈ।
ਬਿਲਕੁਲ। ਇਹ ਮੰਦਿਰ ਵੀ ਉਸੇ ਤਰੀਕੇ ਸਥਾਪਿਤ ਹੈ ਜਿਵੇਂ ਪਹਿਲਾਂ ਸੀਗਾ ਜਾਂ ਕੁਛ ਉਹਦੇ ਵਿੱਚ ਵੀ ਕੋਈ ਕੀਤਾ?
ਉਹ ਐਕਚੁਅਲੀ ਗੱਲ ਜੀ, ਮੰਦਿਰ ਉਸੇ ਜਗ੍ਹਾ ਹੀ ਹੈ, ਰਾਮ ਦਰਬਾਰ ਦੀ ਉਹਨਾਂ ਦੀ ਹੈ, 50 ਪੌੜੀਆਂ ਚੜ੍ਹ ਕੇ ਫਿਰ ਮੱਥਾ ਟੇਕਿਆ ਜਾਂਦਾ ਸੀ।
ਉਸ ਸਮੇਂ ਮੰਦਿਰ ਬਣਾਇਆ ਗਿਆ ਸੀ।
ਮੰਦਿਰ, ਹਾਂਜੀ, ਹਾਂਜੀ। ਫਿਰ ਹੁਣ ਵੀ ਚਲੋ, ਹੁਣ ਤਾਂ ਸੱਤ ਅੱਠ ਰਹਿ ਗਈਆਂ ਨੇ, ਪਰ ਹੈ ਕਿ ਫਿਰ ਵੀ ਉੱਥੋਂ ਦੇ ਉਸ ਟਾਈਮ ਦੇ ਆਰਕੀਟੈਕਟ ਦੇ ਜਾਂ ਉਹ ਦੇਖੋ ਕਿ ਰਾਮ ਦਰਬਾਰ ਦਾ ਜਿਹੜਾ ਉਹਨਾਂ ਦਾ ਹੈ ਲੈਵਲ, ਹਾਲੇ ਵੀ ਸੜਕ ਦੇ ਲੈਵਲ ਤੋਂ ਉੱਚਾ ਜੀ।
ਜੀ ਦੂਬੇ ਸਾਹਿਬ, ਕੀ ਕਾਰਨ ਹੈ ਵੀ ਤੁਸੀਂ ਪਟਿਆਲੇ ਤੋਂ ਜਾਂ ਹੋਰ ਪਰਿਵਾਰ ਤੁਹਾਡੇ ਵੱਖ-ਵੱਖ ਸਥਾਨਾਂ ਤੇ ਰਹਿੰਦੇ ਨੇ, ਪੈਲ ਹਲਕੇ ਵਿੱਚ ਹੀ ਮੰਦਿਰ ਬਣਾਇਆ ਗਿਆ ਜੀ?
ਪੈਲ ਦੇ ਅਗਲੇ ਜੀ, ਸਾਡੇ ਫੋਰ ਫਾਦਰ ਹੀ ਪੈਲ ਦੇ ਸੀ।
ਠੀਕ ਹੈ ਜੀ।
ਹਾਂਜੀ ਹਾਂ, ਸਾਡੇ ਉਹਨਾਂ ਦਾ ਜਨਮ ਹੀ ਇੱਥੇ ਹੋਇਆ। ਹਕੀਮਤ ਕਰਦੇ ਰਹੇ, ਮੰਨੇ ਮੰਨੇ ਰਾਜ ਹਕੀਮ ਸੀ, ਮੰਨੇ ਗਏ ਜੀ, ਇੱਥੇ ਹੀ ਰਹਿੰਦੇ ਸੀ ਉਹ। ਠੀਕ ਹੈ ਕਿ ਸਾਨੂੰ ਸਰਕਾਰੀ ਨੌਕਰੀਆਂ ਮਿਲ ਗਈਆਂ, ਅਸੀਂ ਇੱਧਰੋਂ ਬਾਹਰ ਚਲੇ ਗਏ, ਨਹੀਂ ਤਾਂ ਸਾਡੇ ਜਿਹੜੇ ਫੋਰ ਫਾਦਰ ਇੱਥੇ ਹੀ ਰਹਿੰਦੇ ਰਹੇ ਨੇ ਜੀ।
ਹਕੀਮ ਜਿਹੜੇ ਹੁੰਦੇ ਨੇ ਉਹ ਤਾਂ ਖਾਸ ਤੌਰ ਤੇ ਇਹਨਾਂ ਚੀਜ਼ਾਂ ਦੀ ਦਵਾਈ ਦਿੰਦੇ ਨੇ ਨਾ, ਬੱਚਾ ਨਾ ਹੋਵੇ। ਇਹ ਕੀ ਵਿਧੀ ਬਣੀ ਸੀ, ਕੀ ਸੀਗਾ ਇਹ?
ਉਹ ਵਿਧੀ ਨਾ ਜੀ, ਐਸਾ ਜੀ ਕਿ ਹਕੀਮ ਕੋਈ ਵੀ ਆ ਜਾਣਾ, ਉਹਨਾਂ ਨੇ ਸਾਡੇ ਬਾਬਾ ਜੀ ਨਰੇਸ਼ ਚੰਦਰ ਦੂਬੇ ਜੀ, ਜੀ। ਪਠਾਨਕੋਟ ਚਲੇ ਗਏ, ਉਹ ਤਾਂ ਹੈਗੇ ਨਹੀਂ। ਉਹ ਉਹਨਾਂ ਕੋਲ ਜਿਹੜਾ ਵੀ ਕਿਸੇ ਭਗਤ ਨੇ ਆ ਜਾਣਾ ਕਿ ਜਾਂ ਹਕੀਮ ਜੀ, ਮੇਰੇ ਪੇਟ 'ਚ ਦਰਦ ਉੱਠੀ ਹੈ। ਜੀ। ਉਹਨਾਂ ਨੇ ਉਸੇ ਟਾਈਮ ਹੀ ਆਪਣੀ ਜੀ ਪੁੜੀ ਜਿਹੀ ਦੇਣੀ, ਜਾਂ ਉਹ ਕਹਿੰਦੇ ਨਾਲ ਬਿਠਾ ਕੇ, ਨਾਲ ਕਰਕੇ, ਨਾ ਕੋਈ ਪੈਸਾ ਲੈਣਾ, ਨਾ ਕੋਈ ਵੀ। ਉਹਨਾਂ ਦੀ ਸੇਵਾ ਕਰਦੇ।
ਪਿੱਛੇ ਆਪਾਂ ਦੇਖ ਰਹੇ ਹਾਂ ਮਹਾਤਮਾ ਰਾਵਣ ਦੀ ਵੱਡੀ ਮੂਰਤੀ ਸਥਾਪਿਤ ਕੀਤੀ ਗਈ, ਇਹਦਾ ਕਾਰਨ ਕੀ ਸੀਗਾ?
ਇਹਦਾ ਜੀ ਐਸਾ ਸੀ ਕਿ ਸਾਡੇ ਜਿਹੜੇ ਫੋਰ ਫਾਦਰ ਸੀ, ਉਹ ਰਾਵਣ ਦਾ ਠੀਕ ਹੈ, ਚਲੋ ਕੱਪੜੇ ਦਾ ਪੁਤਲਾ ਬਣਾਇਆ ਜਾਂਦਾ ਸੀ ਪਹਿਲਾਂ। ਉਹ ਕਹਿੰਦੇ ਵੀ ਅਗਲੀ ਔਲਾਦ ਐਸੀ ਆਏ, ਉਹਨਾਂ ਕੋਲ ਇੰਨੀ ਨਾ ਤੌਫੀਕ ਹੋਏ ਕਿ ਨਹੀਂ ਝੱਲ ਸਕਦੇ ਖਰਚਾ ਜਾਂ ਕਿਸ ਸਮੇਂ, ਕਿਉਂ ਨਾ ਇਹਨੂੰ ਪੱਕਾ ਬਣਾ ਦਈਏ। ਜੀ। ਨਾਲ ਲੋਕੀ ਪੂਜਨ ਕਰਨਗੇ, ਨਾਲ ਤੁਸੀਂ ਕਰੋਗੇ, ਨਾਲ ਰਾਵਣ ਦੇਵਤਾ ਬ੍ਰਾਹਮਣ ਹੈ, ਪ੍ਰਭੂ ਰਾਮ ਦੇ ਨਾਲ ਨਾਲ ਉਹਨਾਂ ਦੀ ਵੀ ਪੂਜਾ ਅਸੀਂ ਕਰਨੇ ਹਾਂ।
ਜੀ, ਜੀ।
ਹਾਂਜੀ, ਹਾਂਜੀ।
ਕੀ ਪ੍ਰੋਗਰਾਮ ਉਲੀਕਿਆ ਜਾਂਦਾ ਫਿਰ ਨਵਰਾਤਰਿਆਂ ਦੇ ਵਿੱਚ ਤੇ ਦੁਸਹਿਰੇ ਵਾਲੇ ਦਿਨ ਜੀ?
ਦੁਸਹਿਰੇ ਵਾਲੇ ਦਿਨ, ਨਰਾਤਿਆਂ ਵਾਲੇ ਦਿਨ, ਪਹਿਲੇ ਨਰਾਤੇ ਰਾਮ ਮੰਦਿਰ ਦੇ ਅਸੀਂ ਸ਼ੁਰੂਆਤ ਕਰ ਦਿੰਦੇ ਹਾਂ ਜੀ। ਜੀ। ਝੰਡਾ ਸੈਰੇਮਨੀ ਕਰਕੇ, ਪੂਜਨ ਕਰਕੇ, ਦੁਸਹਿਰੇ ਵਾਲੇ ਦਿਨ ਜੀ। ਰਾਵਣ ਦੇਵਤਾ ਦਾ ਅਸੀਂ ਪੂਜਨ ਕਰਦੇ ਹਾਂ। ਪਹਿਲਾਂ ਪ੍ਰਭੂ ਰਾਮ ਮੰਦਿਰ ਦੇ ਜਾ ਕੇ, ਫਿਰ ਇੱਧਰ ਰਾਵਣ ਦੇ ਆ ਕੇ, ਫਿਰ ਇਹਨਾਂ ਦੇ ਬੁਰਾਈ ਦਾ ਪ੍ਰਤੀਕ ਹੈ, ਥੋੜ੍ਹੇ ਬਹੁਤੇ ਹੀ ਉੱਤੇ ਅਗਨੀ ਦੇ ਦਿੰਦੇ ਹਾਂ। ਬਾਕੀ ਉੱਥੇ ਹੀ ਅਸੀਂ ਪੂਜਾ ਕਰਕੇ ਪ੍ਰਸ਼ਾਦ ਲੋਕਾਂ ਨੂੰ ਵੰਡ ਦਿੰਦੇ ਹਾਂ।
ਦੂਬੇ ਸਾਹਿਬ, ਜਿਵੇਂ ਪਤਾ ਲੱਗਿਆ ਵੀ ਤੁਸੀਂ 10 ਦਿਨ ਪਰਿਵਾਰ ਸਹਿਤ ਇੱਥੇ ਰਹਿੰਦੇ ਹੋ, ਅੱਜ ਕੱਲ੍ਹ ਰੁਝੇਵੇਂ ਬਹੁਤ ਨੇ, ਬੰਦਾ 1 ਮਿੰਟ ਵੀ ਆਪਣੇ ਘਰੋਂ ਨਹੀਂ ਨਿਕਲਦਾ। ਤੁਸੀਂ 10 ਦਿਨ ਕਿਵੇਂ ਬਤੀਤ ਕਰਦੇ ਹੋ?
ਅਸੀਂ 10 ਦਿਨ ਇਸ ਤਰ੍ਹਾਂ ਹੀ ਕਰਦੇ ਹਾਂ ਕਿ ਅਸੀਂ ਜਿੱਦਾਂ ਉਹ ਕੀ ਕਹਿੰਦੇ ਨੇ ਤੀਰਥ ਯਾਤਰਾ ਤੇ ਚੱਲੇ ਹਾਂ, ਅਸੀਂ ਆਪਣਾ ਤੀਰਥ ਯਾਤਰਾ ਪ੍ਰਭੂ ਰਾਮ ਮੰਦਿਰ ਹੀ ਬਣਾਇਆ ਦਾ।
ਹੋਰ ਕਿਤੇ ਸਾਨੂੰ ਜਾਣ ਦੀ ਲੋੜ ਨਹੀਂ। ਸਾਡਾ ਜਿੰਨਾ ਵੀ ਪਰਿਵਾਰ ਹੈ, ਦੂਬੇ ਪਰਿਵਾਰ, ਉਹ ਸਾਰੇ ਦਾ ਸਾਰਾ ਕੋਈ ਛੁੱਟੀ ਲੈ ਕੇ, ਕੋਈ ਕਿੱਸਾ ਲੈ ਕੇ, ਸਾਰੇ ਦੇ ਸਾਰੇ ਇੱਥੇ ਹਾਂਜੀ, ਇੱਥੇ 10 ਦਿਨ ਆਉਂਦੇ ਬਿਲਕੁਲ।
ਆਉਂਦੇ 10 ਦਿਨ ਇੱਥੇ ਆਉਂਦੇ ਜਾਂਦੇ ਰਹਿੰਦੇ? ਜੀ। ਸਰਦਾਰ ਮਨਜੀਤ ਸਿੰਘ ਪੈਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੰਕਲ, ਜਿਵੇਂ ਦੂਬੇ ਸਾਹਿਬ ਨੇ ਜਾਣਕਾਰੀ ਦਿੱਤੀ ਹੈ, ਤੁਸੀਂ ਜਦੋਂ ਸੁਰਤ ਸੰਭਾਲੀ ਹੈ, ਤੁਸੀਂ ਕਿਵੇਂ ਦੇਖ ਰਹੇ ਹੋ, ਕਿਵੇਂ ਉਸ ਸਮੇਂ ਪ੍ਰੋਗਰਾਮ ਲਿਖ ਕੇ ਜਾਂਦੇ ਸੀਗੇ?
ਦੇਖੋ, ਜੈ ਸ਼੍ਰੀ ਰਾਮ। ਅਸੀਂ ਪਹਿਲਾਂ ਤੋਂ ਬਚਪਨ ਤੋਂ ਹੀ ਅਸੀਂ ਮੰਦਿਰ ਤੇ ਆਉਂਦੇ ਰਹੇ ਹਾਂ। ਜਦ ਤਾਂ ਕਹਿ ਲਓ ਵੀ ਗੇਟ ਨਹੀਂ ਬਣਿਆ ਸੀ, ਜਿਹੜਾ ਬਾਹਰਲਾ ਫਰੰਟ ਵਾਲਾ ਗੇਟ ਆ, ਉਸ ਟਾਈਮ ਵੀ ਖੁੱਲ੍ਹਾ ਹੁੰਦਾ ਸੀ, ਮੰਦਿਰ ਬਹੁਤ ਉੱਚਾ ਹੁੰਦਾ ਸੀ।
ਜੀ।
ਹੁਣ ਕੁਦਰਤੀ ਹੋਇਆ ਵੀ ਇਹ ਕਹਿ ਲਓ ਵੀ
ਜੀ
ਇਹ ਕਾਫੀ ਉੱਚਾ ਹੋ ਗਿਆ। ਸ਼ਹਿਰ ਦੀ ਜਿਵੇਂ ਨਿਆਹ ਸੜਕਾਂ ਨੇ ਬਾਹਰਲੀਆਂ ਉੱਚੀਆਂ ਹੋ ਗਈਆਂ।
ਜਿਵੇਂ ਦੂਬੇ ਸਾਹਿਬ ਦੱਸਦੇ 50 ਪੌੜੀਆਂ ਸੀ, ਤੁਸੀਂ ਦੇਖੀਆਂ 50 ਪੌੜੀਆਂ?
ਨਹੀਂ, 50 ਪੌੜੀਆਂ ਤੇ ਨਹੀਂ, ਮੇਰਾ ਜਿੱਥੇ ਤੱਕ ਮੈਂ ਅੰਦਾਜ਼ਾ, ਮੇਰਾ 20 ਪੌੜੀਆਂ ਮੈਂ ਦੇਖੀਆਂ ਨੇ।
20 ਪੌੜੀਆਂ।
20 ਪੌੜੀਆਂ, 20, 15 ਤੋਂ 20 ਤੱਕ ਮੈਂ ਆਪਣੀਆਂ ਅੱਖਾਂ ਨਾਲ ਦੇਖੀਆਂ, ਮੈਂ ਚੜ੍ਹਿਆ ਵੀ ਹਾਂ।
ਹੂੰ
ਅਤੇ 50 ਪੌੜੀਆਂ ਤਾਂ ਚਲੋ ਬਜ਼ੁਰਗਾਂ ਨੇ ਦੇਖੀਆਂ ਹੋਣਗੀਆਂ, ਗੱਲਾਂ ਵੀ 200 ਸਾਲ ਦੇ ਕਰੀਬ ਹੋ ਗਈਆਂ।
ਹੂੰ ਜਦੋਂ ਇਹ ਤੁਸੀਂ ਸੁਰਤ ਸੰਭਾਲੀ ਹੈ, ਮੂਰਤੀ ਬਣ ਚੁੱਕੀ ਸੀ ਉਸ ਸਮੇਂ ਜਾਂ ਪਹਿਲਾਂ ਵੀ?
ਅਤੇ ਹੁਣ ਇਹ ਆ ਵੀ ਇਹ ਨਹੀਂ, ਇਹ ਪਹਿਲਾਂ ਇਹ ਜਿਹੜੀ ਮੂਰਤੀ ਹੁਣ ਬਣੀ ਆ, ਜਿਹਦਾ ਇਹ ਸ਼ਿੰਗਾਰ ਕਰ ਰਹੇ ਨੇ ਇਸ ਟਾਈਮ, ਇਹ ਹੁਣ ਬਣੀ ਆ ਕੋਈ 4-5 ਸਾਲ ਤੋਂ।
ਜੀ।
ਇੱਥੇ ਛੋਟੀ ਹੁੰਦੀ ਸੀ ਪਹਿਲਾਂ, ਉਹ ਵੀ ਪੱਕਾ ਹੀ ਹੁੰਦੀ ਸੀਗੀ, ਉਹ ਵੀ ਮਤਲਬ ਇਹ ਨਹੀਂ ਸੀ ਕੱਚੀ ਨਹੀਂ ਸੀ, ਹਾਂ ਉਹ ਪੱਕੀ ਸੀ, ਸੀਮੈਂਟਡ ਸੀਗੀ, ਉਹ ਛੋਟੀ ਸੀਗੀ।
ਜੀ। ਸੀਮਟਡ ਸੀਗੀ। ਹੂੰ
ਹੁਣ ਇਹ ਤਕਰੀਬਨ ਥੱਲੇ ਤੋਂ ਲੈ ਕੇ ਉੱਤੇ ਤੱਕ 28 ਫੁੱਟ ਦੀ ਉਚਾਈ 'ਤੇ ਆ।
ਹੂੰ ਜੀ ਜੀ ਜੀ।
ਜਦ ਉਹ ਘੱਟ ਸੀਗੀ, ਕੋਈ 15 ਫੁੱਟ ਦੇ ਕਰੀਬ ਹੁੰਦੀ ਸੀਗੀ। ਅਤੇ ਬਾਕੀ ਜਿਹੜਾ ਸਾਡੇ ਮੰਦਿਰ ਹੈ, ਸਾਡੇ ਸ਼ਹਿਰ ਦੀ ਸ਼ਾਨ ਹੈ ਇਹ।
ਹੂੰ
ਅਤੇ ਕਹਿ ਲਓ ਵੀ ਜਦੋਂ ਦੁਸਹਿਰੇ ਵਾਲੇ ਦਿਨ ਸਾਡੇ ਉਹ ਜਿਹੜੇ ਘਰ ਦੇ ਵਿੱਚ ਬੀਬੀਆਂ ਸਾਂਝੀ ਲਾਉਂਦੀਆਂ ਨੇ, ਉਹ ਸਾਡੇ ਇੱਥੇ ਇੱਕ ਤਲਾਅ ਹੈ ਨਾਲ, ਹੁਣ ਤਾਂ ਚਲੋ ਟੋਭਾ ਟਾਈਪ ਬਣ ਗਿਆ, ਸਫਾਈ ਨਹੀਂ ਹੋ ਰਹੀ, ਉੱਥੇ ਆ ਕੇ ਉਤਾਰਦੀਆਂ ਨੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਰਾਮ ਜੀ ਦੇ ਮੰਦਿਰ ਜਾ ਕੇ ਜਿਵੇਂ ਆਪਾਂ ਜੌਂ ਟੰਗਦੇ ਹਾਂ, ਉਹ ਰਾਮ ਜੀ ਦੇ ਟੰਗਦੇ ਨੇ।
ਹੂੰ
ਉਸ ਤੋਂ ਬਾਅਦ ਫਿਰ ਰਾਵਣ ਜੀ ਦੇ ਟੰਗ ਕੇ ਜਾਂਦੇ ਨੇ।
ਹੂੰ
ਅਤੇ ਇਸ ਤਰੀਕੇ ਨਾਲ ਸਾਡੇ ਸ਼ਹਿਰ ਦੇ ਵਿੱਚ ਸਾਰਾ ਹੀ ਸ਼ਹਿਰ ਤਕਰੀਬਨ ਉਸ ਦਿਨ ਆ ਕੇ ਇੱਥੇ ਚਲੋ ਵੀ ਪਿਆਰ ਨਾਲ ਮੱਥਾ ਵੀ ਟੇਕਦਾ, ਸ਼ਰਧਾ ਨਾਲ ਰਾਮ ਜੀ ਦੇ ਰਾਵਣ ਜੀ ਦੇ ਆ ਕੇ ਜੌਂ ਚੜ੍ਹਦਾ।
ਰਾਮਲੀਲਾ ਵੀ ਕਹਿੰਦੇ ਇੱਥੇ ਦਿਨੇ ਹੁੰਦੀ ਰਹੀ ਹੈ, ਦਿਨੇ ਰਾਮਲੀਲਾ ਕਰਨ ਦਾ ਕਾਰਨ?
ਰਾਮਲੀਲਾ ਪਹਿਲਾਂ ਸਾਡੀ ਇੱਥੇ ਦਿਨੇ ਹੁੰਦੀ ਸੀਗੀ ਅਤੇ ਫਿਰ ਮੈਂ ਆਪਣੇ ਅੱਖਾਂ ਨਾਲ ਮਤਲਬ ਕਹਿ ਲਓ ਵੀ ਦੇਖਦਾ ਰਿਹਾ ਛੋਟਾ ਹੁੰਦਾ ਜ਼ਿਆਦਾ। ਜਿੱਥੇ ਗਰਾਊਂਡ 'ਚ ਖੜ੍ਹੇ ਹਾਂ, ਇਹ ਬਹੁਤ ਉੱਚਾ ਹੁੰਦਾ ਸੀ, ਸੜਕ ਬਹੁਤ ਨੀਵੀਂ ਹੁੰਦੀ ਸੀਗੀ।
ਹੂੰ ਓਕੇ।
ਉਹ ਮਗਰ ਜਿਵੇਂ ਕੋਈ ਚੀਜ਼ ਖੜ੍ਹ ਕੇ ਜਾਂ ਕੰਧ 'ਤੇ ਖੜ੍ਹ ਕੇ ਦੇਖਣੀ, ਅਤੇ ਹੁਣ ਉਹ ਕਹਿ ਲਓ ਵੀ ਆਹ ਗਰਾਊਂਡ ਬਰਾਬਰ ਹੋ ਗਿਆ, ਸੜਕ ਵੀ ਬਹੁਤ ਉੱਚੀ ਹੋ ਗਈ।
ਹੂੰ ਹੂੰ ਹੂੰ
ਇਸ ਤਰੀਕੇ ਨਾਲ ਫਿਰ ਸਾਡੇ ਦੋ ਰਾਮਲੀਲਾ ਲੱਗ ਗਈਆਂ, ਸ਼ੁਰੂ ਹੋ ਗਈਆਂ।
ਹੂੰ
ਕੋਈ ਤਕਰੀਬਨ 70 ਸਾਲ ਪਹਿਲਾਂ ਸਾਡੇ ਇੱਕ ਅੰਦਰ ਰਾਮਲੀਲਾ ਸ਼ੁਰੂ ਹੋ ਗਈ।
ਹੂੰ
ਉਹ ਜਿਵੇਂ ਕੋਈ ਕੰਮਕਾਰ ਵਾਲੇ ਬੰਦੇ ਦਿਨ 'ਚ ਨਹੀਂ ਟਾਈਮ ਕੱਢ ਸਕਦੇ ਸੀਗੇ, ਉਹਨਾਂ ਨੇ ਰਾਤ ਨੂੰ ਬਾਬਾ ਹੀਰਾ ਲਾਲ ਜੀ ਸੀਗੇ, ਉਹਨਾਂ ਨੇ ਸ਼ੁਰੂ ਕਰਾਈ ਅਤੇ ਉਹ ਰਾਤ ਨੂੰ ਹੁੰਦੀ ਆ ਰਾਮਲੀਲਾ, ਇੱਥੇ ਸਾਡੇ ਇਹ ਦਿਨ 'ਚ ਹੁੰਦੀ ਆ।
ਹੂੰ ਹੂੰ
ਅਤੇ ਹੁਣ ਇਹ ਫਿਲਮ ਦੇ ਟਾਈਪ ਨਾਲ ਇਹ ਇੱਥੇ ਦਿਖਾਈ ਜਾਂਦੀ ਆ।
ਹੂੰ ਜੀ।
ਔਰ ਜਦੋਂ ਕਹਿ ਲਓ ਵੀ ਮਾੜੇ ਦਿਨ, ਕਾਲੇ ਦਿਨ ਸੀਗੇ Punjab ਦੇ, ਉਸ ਦਿਨ ਵੀ ਇੱਥੇ ਰਾਮਲੀਲਾ ਦੇ ਵਿੱਚ ਕੋਈ ਸਾਡੇ ਅੜਚਨ ਨਹੀਂ ਪਈ।
ਹੂੰ
ਕਹਿ ਲਓ ਵੀ ਦੁਸਹਿਰਾ ਵੀ ਬੜਾ ਤਰੀਕੇ ਨਾਲ ਭਰਦਾ ਰਿਹਾ ਔਰ ਅੰਦਰ ਵੀ ਔਰ ਬਾਹਰ ਵੀ। ਸਾਡੇ ਸ਼ਹਿਰ ਦੇ ਅੰਦਰ ਜਿਹੜੀ ਰਾਮਲੀਲਾ ਰਾਤ ਨੂੰ ਲੱਗਦੀ ਆ, ਉੱਥੇ ਵੀ ਤੇ ਇੱਥੇ ਵੀ। ਸਾਡੇ ਸ਼ਹਿਰ ਦੇ ਵਿੱਚ ਇਹ ਆ ਵੀ ਕੋਈ ਆਪਸ ਵਿੱਚ ਹੀ ਜਿਵੇਂ ਹਾਂ, ਬਿਲਕੁਲ ਆ ਵੀ ਕੋਈ ਚਾਹੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ, ਮੰਦਿਰ ਜਾਣ ਵਾਲਾ, ਸਾਡੇ ਪ੍ਰਾਚੀਨ ਮੰਦਿਰ ਮਹਾਂਦੇਵ ਪੈਲ ਮੰਦਿਰ ਆ, ਪਾਂਡਵਾਂ ਵੇਲੇ ਦਾ ਬਣਿਆ ਹੋਇਆ, ਉੱਥੇ ਵੀ ਲੋਕ ਸ਼ਰਧਾ ਨਾਲ ਜਾਂਦੇ ਨੇ, ਰਾਮ ਜੀ ਦੇ ਮੰਦਿਰ 'ਚ ਵੀ ਆਉਂਦੇ ਨੇ।
ਭਾਈਚਾਰਕ ਸਾਂਝ ਹੈਗੀ।
ਔਰ ਉਹ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਆ ਕੇ ਆਪਣੀ ਸ਼ਰਧਾ ਨਾਲ ਇੱਥੇ ਮੱਥਾ ਟੇਕਦੇ ਨੇ, ਉਹਨਾਂ ਦੀ ਮਨੋਕਾਮਨਾ ਜ਼ਰੂਰ ਰਾਮ ਜੀ, ਸ਼ਿਵ ਭੋਲੇਨਾਥ ਜੀ ਕਰਦੇ ਨੇ। ਸਾਡੇ ਕੋਈ ਪਿਛਲੇ ਦਿਨੀ ਗੁਰੂ ਗ੍ਰੰਥ ਸਾਹਿਬ ਦਾ ਜਿਵੇਂ ਪ੍ਰਕਾਸ਼ ਹੁੰਦਾ, ਉਸੇ ਮੰਡੀ ਦੇ ਵਿੱਚ ਮਨਾਇਆ ਜਾਂਦਾ। ਉਹਦੇ ਵਿੱਚ ਸਾਡਾ ਤਕਰੀਬਨ ਤਕਰੀਬਨ ਸਾਰਾ ਸ਼ਹਿਰ, ਕੋਈ ਜਾਤੀ ਨਹੀਂ ਹੁੰਦੀ ਇਹੋ ਜਿਹੀ ਵੀ ਜਿਹੜੀ ਨਾ ਜਾਵੇ, ਸਾਰੇ ਜਾ ਕੇ ਉੱਥੇ ਮੱਥਾ ਟੇਕਦੇ ਨੇ, ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ।
ਜੀ।
ਤੇ ਬਾਕੀ ਤੁਹਾਡੇ ਆਉਣ ਤੇ ਸਾਡਾ ਬਹੁਤ ਧੰਨਵਾਦ ਤੁਹਾਡਾ।
ਜੀ ਜੀ, thank you. Dubey ਸਾਹਿਬ, ਜਿਵੇਂ ਸਰਦਾਰ ਸਾਹਿਬ ਨੇ ਦੱਸਿਆ, ਤੁਸੀਂ ਵੀ ਗੱਲ ਕੀਤੀ ਹੈ, ਉਹ ਰੀਤ ਅੱਜ ਵੀ ਚੱਲਦੀ, ਅੱਜ ਵੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਔਲਾਦ ਦੀਆਂ?
ਹਾਂ ਜੀ ਹਾਂ, ਬਿਲਕੁਲ ਮਨੋਕਾਮਨਾ।
ਕੋਈ ਵੀ ਜਿਵੇਂ ਦੂਬੇ ਪਰਿਵਾਰ ਤੋਂ ਹੋਰ ਕਿਸੇ ਪਰਿਵਾਰ ਤੋਂ ਹੋਵੇ ਤਾਂ ਵੀ?
ਹਾਂ ਜੀ ਹਾਂ ਜੀ, ਸਾਨੂੰ ਤਾਂ ਬਾਅਦ ਚੋਂ ਪਤਾ ਚੱਲਦਾ ਜੀ, ਕੋਈ ਅੰਮ੍ਰਿਤਸਰ ਤੋਂ ਆ ਰਿਹਾ ਹੈ, ਕੋਈ YouTube ਤੇ, ਕੋਈ ਐਸੇ ਟੈਲੀਵਿਜ਼ਨ ਤੇ ਕੋਈ ਟੈਲੀਕਾਸਟ ਹੋ ਰਿਹਾ ਹੈ, ਰਾਵਣ ਦੇਵਤਾ ਦੇ ਬਾਰੇ ਦੱਸ ਰਹੇ ਨੇ ਸਾਡੇ ਰਾਮ ਮੰਦਿਰ ਬਾਰੇ। ਉਹ ਉੱਥੇ ਬੈਠੇ ਬੈਠੇ ਸੁੱਖਨਾ ਸੁੱਖ ਲੈਂਦੇ ਨੇ ਕਿ ਜੀ ਸਾਡੀ ਆਹ ਸੁੱਖਨਾ ਪੂਰੀ ਹੋਊਗੀ, ਅਸੀਂ ਰਾਮ ਮੰਦਿਰ ਆਵਾਂਗੇ ਪਰਿਵਾਰ ਸਮੇਤ। ਹਾਂ ਹੁਣ।
ਅੱਛਾ, ਮੋਬਾਈਲ ਤੇ ਦੇਖ ਕੇ ਸੁੱਖਨਾ ਪੂਰੀ ਹੋ ਜਾਂਦੀ?
ਹਾਂ ਜੀ ਹਾਂ ਜੀ, ਆ ਕੇ ਆਏ ਨੇ ਜੀ ਕਈ ਪਿਛਲੇ ਸਾਲ ਵੀ, ਹੁਣ ਵੀ ਕਈ ਸ਼ਰਧਾਲੂ ਆਪਣੇ ਰਾਮਚੰਦਰ ਦੇਵ, ਲਕਸ਼ਮਣ ਜੀ ਤੇ ਸੀਤਾ ਮਾਤਾ ਦੀ ਪੋਸ਼ਾਕਾਂ ਚੜਾ ਕੇ ਗਏ ਨੇ ਜੀ ਨਵੀਆਂ।
ਸ਼ੁਕਰੀਆ।
ਹਾਂ ਜੀ, ਹਾਂ।
ਤਾਂ ਤੁਸੀਂ ਸੁਣਿਆ, ਜਿੱਥੇ ਦੂਬੇ ਸਾਹਿਬ ਨੇ ਵਿਸਥਾਰਪੂਰਵਕ ਜਾਣਕਾਰੀ ਕਰ ਦਿੱਤੀ ਹੈ, ਜਿੱਥੇ ਦੁਸਹਿਰੇ ਵਾਲੇ ਦਿਨ ਰਾਵਣ ਜੀ ਦੀ ਇੱਥੇ ਪੂਜਾ ਤੋਂ ਬਾਅਦ ਥੋੜ੍ਹਾ ਬਹੁਤ ਜਿਹੜਾ ਅਗਨ ਭੇਟ ਦਾ ਕਾਰਜਕ੍ਰਮ ਵੀ ਜਿਹੜਾ ਇੱਥੇ ਕੀਤਾ ਜਾਂਦਾ। ਤੇ ਹੁਣ ਸ਼ਿੰਗਾਰ ਦਾ ਕੰਮ ਚੱਲ ਰਿਹਾ, ਜਿਹੜੇ ਪੇਂਟਰ ਨੇ ਉਹ ਪੇਂਟ ਕਰਦੇ। ਜੁੱਤੀ ਦੇਖ ਲਓ ਕਿਵੇਂ ਖੂਬਸੂਰਤ ਜਿਹੜੀ ਜੁੱਤੀ ਹੈ ਉਸ ਤਰੀਕੇ ਨਾਲ ਬਣਾਈ ਗਈ ਹੈ। ਤਾਂ ਗੱਲ ਫਿਰ ਉੱਥੇ ਆਉਂਦੀ ਹੈ, ਭਾਵੇਂ ਇੱਕ ਗਲਤੀ ਨੇ ਰਾਵਣ ਦੇ ਸਾਮਰਾਜ ਨੂੰ ਖਤਮ ਕਰ ਦਿੱਤਾ, ਪਰ ਮਹਾਤਮਾ ਰਾਵਣ ਵਰਗਾ ਕੋਈ ਨਹੀਂ ਸੀਗਾ। ਮਹਾਤਮਾ ਰਾਵਣ ਵਰਗੀ ਸ਼ਕਤੀ ਕਿਸੇ ਕੋਲ ਨਹੀਂ। ਮਹਾਤਮਾ ਰਾਵਣ, ਜੇ ਕੋਈ ਕਹਿੰਦੇ ਆ ਭਗਵਾਨ ਸ਼ਿਵ ਦਾ ਕੋਈ ਵੱਡਾ ਉਪਾਸਕ ਹੋਇਆ ਤਾਂ ਮਹਾਤਮਾ ਰਾਵਣ ਹੋਇਆ। ਤਾਂ ਮਹਾਤਮਾ ਰਾਵਣ ਤੋਂ ਵੱਡਾ ਕੋਈ ਗਿਆਨੀ ਨਹੀਂ ਸੀਗਾ, ਚਾਰ ਵੇਦਾਂ ਦਾ ਗਿਆਤਾ ਸੀ। ਸਹਿਜੇ ਰਾਵਣ ਨੂੰ ਪਤਾ ਸੀ ਵੀ ਮੇਰਾ ਅੰਤ ਕਿਵੇਂ ਹੋਣਾ, ਤੇ ਸਾਰੀ ਵਿਧੀ ਜਿਹੜੀ ਹੈ ਉਹ ਬਣਾਈ ਗਈ ਸੀ ਤੇ ਉਹ ਸਾਰੀ ਵਿਧੀ ਦੇ ਮੁਤਾਬਕ ਹੀ ਮਹਾਤਮਾ ਰਾਵਣ ਨੇ ਮਾਤਾ ਸੀਤਾ ਦਾ ਹਰਨ ਕੀਤਾ। ਉਹ ਵਿਧੀ ਬਣੀ ਆ, ਵਿਧੀ ਤੋਂ ਬਾਅਦ ਹੀ ਜਿਹੜਾ ਮਹਾਤਮਾ ਰਾਵਣ ਦਾ ਹੈ ਉਹ ਅੰਤ ਹੋਇਆ, ਕਿਉਂਕਿ ਮਹਾਤਮਾ ਰਾਵਣ ਨੂੰ ਪਤਾ ਸੀ ਕਿ ਮੈਨੂੰ ਕੋਈ ਮਾਰਨ ਵਾਲਾ ਨਹੀਂ, ਮੈਨੂੰ ਵਿਧੀ ਬਣਾਉਣੀ ਪਏਗੀ। ਤਾਂ ਵਿਧੀ ਬਣਾਈ ਗਈ ਹੈ, ਮਾਤਾ ਸੀਤਾ ਦਾ ਹਰਨ ਕੀਤਾ ਗਿਆ। ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਨਾਲ ਯੁੱਧ ਛਿੜਦਾ ਹੈ। ਯੁੱਧ ਛਿੜਨ ਤੋਂ ਬਾਅਦ ਇਸ ਤਰੀਕੇ ਮਹਾਤਮਾ ਰਾਵਣ ਦਾ ਜਿਹੜਾ ਕੁੱਲ ਦਾ ਜਿਹੜਾ ਕਹਿ ਸਕਦੇ ਹਾਂ ਖਾਤਮਾ ਹੋ ਜਾਂਦਾ। ਪਰ ਮਹਾਤਮਾ ਰਾਵਣ ਦੀ ਜਿਹੜੀ ਕਹਿ ਸਕਦੇ ਹਾਂ ਵਿੱਦਿਆ ਹੈਗੀ ਹੈ, ਉਹਨੂੰ ਅਸੀਂ ਨਕਾਰ ਨਹੀਂ ਸਕਦੇ, ਜੋ ਉਹਨਾਂ ਦੀ ਸ਼ਕਤੀਆਂ ਹੈਗੀਆਂ ਉਹਨੂੰ ਅਸੀਂ ਨਕਾਰ ਨਹੀਂ ਸਕਦੇ। ਤਾਂ ਜੋ ਮਹਾਤਮਾ ਰਾਵਣ ਨੂੰ ਇੱਥੇ ਪੈਲ ਹਲਕੇ ਵਿੱਚ ਪੂਜਾ ਵੀ ਕੀਤੀ ਜਾਂਦੀ ਹੈ ਤੇ ਜੋ ਦੁਸਹਿਰੇ ਦਾ ਕਾਰਜਕ੍ਰਮ ਹੈ ਉਹ ਵੀ ਕੀਤਾ ਜਾਂਦਾ। ਸਭ ਤੋਂ ਵੱਡੀ ਗੱਲ, ਪੈਲ ਦਾ ਛੋਟਾ ਜਿਹਾ ਕਸਬਾ ਇਹ ਮੰਦਿਰ ਧਾਰਮਿਕ ਆਸਥਾ ਕਰਕੇ ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਖਿੱਚ ਦਾ ਕੇਂਦਰ ਬਣਦਾ ਤੇ ਪ੍ਰਸਿੱਧੀ ਦਾ ਕਾਰਨ ਬਣਿਆ ਹੋਇਆ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਸਤਿ ਸ਼੍ਰੀ ਅਕਾਲ।